ਹੈਲੋ ਦੋਸਤੋ, ਸਵੇਰ ਸਵੇਰ ਦਾ ਟਾਈਮ ਹੈ ਤੇ ਮੈਂ ਆਪਣੀ ਆਟੋ ਲੈ ਕੇ ਸ਼ਹਿਰ ਜਾਣ ਦਿਆਂ ਏ ਕੰਮ ਤੇ। ਤੇ ਦੇਖੋ ਰੋਡ ਉੱਤੇ ਪੁਰਾਣੇ ਟਰੱਕ ਉੱਤੇ ਆਪਣੇ ਟਾਈਮ ਦਾ ਕਿੰਨਾ ਹਿੱਟ ਗਾਣਾ ਲਿਖਿਆ ਹੋਇਆ ਏ। ਤੇ ਦੋਸਤੋ, ਹੁਣ ਆ ਗਿਆ ਮੈਂ ਸ਼ਹਿਰ ਵਿੱਚ ਕੰਮ ਤੇ। ਦੇਖੋ ਕਿੰਨਾ ਸੋਹਣਾ ਮੌਸਮ ਹੋਇਆ ਪਿਆ ਏ, ਬੱਦਲਵਾਈ ਹੋਈ ਪਈ ਏ ਤੇ ਕਿੰਨਾ ਸੋਹਣਾ ਵਿਊ ਆ। ਤੇ ਹੁਣ ਥੋੜ੍ਹੇ ਚਿਰਾਂ ਬਾਅਦ ਹੀ ਦੋਸਤੋ ਹੋ ਗਿਆ ਮੇਰਾ ਮਾੜਾ ਟਾਈਮ ਸ਼ੁਰੂ। ਤੇ ਪੁਲ ਦੇ ਉੱਪਰ ਹੀ ਮੇਰੀ ਆਟੋ ਰਾਣੀ ਹੋ ਗਈ ਪੈਂਚਰ। ਤੇ ਇਸ ਰੋਡ ਉੱਪਰ ਕੋਈ ਮੇਰਾ ਯਾਰ ਦੋਸਤ ਆਟੋ ਵਾਲਾ ਵੀ ਨਹੀਂ ਚੱਲਦਾ। ਹੁਣ ਇਹ ਟਾਈਟ ਨਾਈਟ ਇਕੱਲੇ ਨੂੰ ਹੀ ਖੋਲ੍ਹਣੇ ਪੈਣੇ ਆ ਤੇ ਕੱਸਣੇ ਪੈਣੇ ਆ। ਬੜਾ ਮਾੜਾ ਫਸਿਆ ਮੈਂ। ਤੇ ਦੋਸਤੋ, ਹੁਣ ਮੈਂ ਟਾਇਰ ਵਗੈਰਾ ਬਦਲ ਕੇ ਹੱਥ ਧੋਣ ਲਈ ਚੱਲ ਗਿਆ ਇੱਕ ਪੰਪ ਉੱਪਰ। ਤੇ ਹੁਣ ਅੱਗੇ ਇਹ ਦੇਖੋ ਦੋਸਤੋ, ਸਭ ਤੋਂ ਪਹਿਲਾਂ ਪੈਂਚਰ ਟਾਇਰ ਨੂੰ ਲਵਾ ਰਿਹਾ ਮੈਂ ਪੈਂਚਰ। ਤੇ ਇਹ ਦੇਖੋ ਦੋਸਤੋ, ਕਿਉਂਕਿ ਸਪੇਅਰ ਟਾਇਰ ਇੱਕ ਹੀ ਹੁੰਦਾ, ਪੈਂਚਰ ਲਵਾਉਣਾ ਬੜਾ ਜ਼ਰੂਰੀ ਆ। ਤੇ ਇਹ ਵੀਰ ਲਾ ਰਿਹਾ ਪੈਂਚਰ ਤੇ ਉਹ ਅੱਗੇ ਖੜ੍ਹੀ ਆ ਮੇਰੀ ਆਟੋ ਰਾਣੀ। ਬਹੁਤ ਟਾਈਮ ਲੱਗਿਆ। ਤੇ ਦੋਸਤੋ, ਹੁਣ ਮੈਂ ਕੁਰਸੀ ਤੇ ਆਰਾਮ ਨਾਲ ਬਹਿ ਕੇ ਲੈ ਰਿਹਾ ਵੱਡੇ ਕਾਰਾਂ ਵਾਲੇ ਮਾਲਕਾਂ ਦੀਆਂ ਫੀਲਿੰਗਾਂ ਕਿ ਵਰਕਰ ਕਾਰ ਨੂੰ ਪੈਂਚਰ ਲਾ ਰਹੇ ਨੇ। ਪਰ ਦੇਖੋ ਦੋਸਤੋ, ਹਾਲਾਤ ਬਿਲਕੁਲ ਉਲਟੇ ਨੇ। ਅਗਲੇ ਨੇ ਪੈਂਚਰ ਲਾ ਕੇ ਟਾਇਰ ਦੇ ਦਿੱਤਾ ਕਿ ਆਪੇ ਕੱਸੋ ਜਿੱਦਾਂ ਮਰਜ਼ੀ। ਆਟੋ ਵਾਲਿਆਂ ਦੇ ਟਾਇਰ ਆਪ ਹੀ ਕੱਸਣੇ ਪੈਂਦੇ ਨੇ, ਇਹ ਨਹੀਂ ਕੱਸ ਕੇ ਦਿੰਦੇ। ਇਹਨਾਂ ਨੇ ਸਿਰਫ ਪੈਂਚਰ ਲਾਉਣ ਦੇ ਚਾਲੀ ਰੁਪਏ ਹੀ ਲੈਣੇ ਨੇ, ਬਾਕੀ ਜਿੰਨਾ ਮਰਜ਼ੀ ਟਾਈਮ ਲਾ ਕੇ ਕੱਸੋ ਨਾ ਕੱਸੋ, ਇਹ ਤੁਹਾਡੀ ਹੀ ਜ਼ਿੰਮੇਵਾਰੀ ਹੈ, ਕਿਸੇ ਦੀ ਨਹੀਂ। ਤੇ ਦੋਸਤੋ, ਬਹੁਤ ਸਾਰਾ ਟਾਈਮ ਖਰਾਬ ਹੋਣ ਤੋਂ ਬਾਅਦ 'ਚ ਮੈਂ ਵਾਪਸ ਹੁਣ ਜਾਣ ਦਿਆਂ ਕੰਮ ਤੇ। ਤੇ ਅੱਗੇ ਇਹ ਦੇਖੋ ਦੋਸਤੋ, ਪੈਨ ਕੰਪਨੀ ਵਾਲਿਆਂ ਨੇ ਕਿੰਨਾ ਸੋਹਣਾ ਡਿਜ਼ਾਈਨਦਾਰ ਬੋਰਡ ਬਣਾਇਆ ਹੋਇਆ ਏ। ਦੇਖੋ ਕੱਲੀ ਕੱਲੀ ਚੀਜ਼ ਕਿੱਦਾਂ ਹਾਈਲਾਈਟ ਕੀਤੀ ਆ, ਕਿੰਨੇ ਸੋਹਣੇ ਵਰਡਸ ਲਿਖੇ ਨੇ, ਥੱਲੇ ਪਾਣੀ ਦਾ ਡਿਜ਼ਾਈਨ ਕਿੰਨਾ ਪਿਆਰਾ ਏ। ਬਹੁਤ ਸੋਹਣਾ ਬੋਰਡ ਬਣਾਇਆ ਹੋਇਆ ਏ, ਦੇਖ ਕੇ ਨਜ਼ਰਾਂ ਨਹੀਂ ਹਟ ਰਹੀਆਂ। ਤੇ ਅੱਗੇ ਇਹ ਦੇਖੋ ਦੋਸਤੋ, ਸਾਵਣ ਦਾ ਮਹੀਨਾ ਚੱਲ ਰਿਹਾ ਏ ਤੇ ਮਾਤਾ ਚਿੰਤਪੁਰਨੀ ਦਰਬਾਰ ਤੇ ਮੇਲਾ ਚੱਲ ਰਿਹਾ ਏ। ਤੇ ਦੇਖੋ ਕਿਸੇ ਵੀਰ ਨੇ ਆਡੀਓ ਵੀਡੀਓ ਕੈਸਟ ਕੱਢੀ ਆ, ਦੇਖੋ ਕਿੰਨਾ ਸੋਹਣਾ ਪੋਸਟਰ ਏ। ਤੇ ਅੱਗੇ ਇਹ ਦੇਖੋ ਦੋਸਤੋ, ਮਾਤਾ ਚਿੰਤਪੁਰਨੀ ਦਰਬਾਰ ਤੇ ਮੇਲਾ ਚੱਲ ਰਿਹਾ ਤੇ ਉੱਥੇ ਰਸਤੇ ਵਿੱਚ ਕੜ੍ਹੀ ਚਾਵਲ ਦਾ ਲੰਗਰ ਲੱਗਾ ਹੋਇਆ ਏ ਤੇ ਬਹੁਤ ਉੱਚੀ ਡੀਜੇ ਲਗਾ ਕੇ ਲੋਕੀ ਨੱਚ ਗਾ ਕੇ ਖੁਸ਼ੀ ਮਨਾ ਰਹੇ ਨੇ ਤੇ ਨਾਲ ਲੰਗਰ ਵਰਤਾ ਰਹੇ ਨੇ।
ਯੂਟਿਊਬ ਉੱਪਰ ਕੋਈ ਮਿਊਜ਼ਿਕ ਗਾਣਾ ਨਹੀਂ ਲਾ ਸਕਦੇ, ਇਸ ਕਰਕੇ ਸਿਰਫ ਟਿਊਨ ਹੀ ਲਾਈ ਆ। ਤੇ ਦੇਖੋ ਦੋਸਤੋ, ਮੋਟਰਸਾਈਕਲ ਵਾਲੇ ਮੁੰਡੇ ਸਾਧ ਸੰਗਤ ਲੰਗਰ ਛਕ ਰਹੇ ਨੇ ਤੇ ਵਰਤਾਉਣ ਵਾਲੇ ਕਿੱਦਾਂ ਨੱਚ ਗਾ ਕੇ ਕਿੰਨੀ ਖੁਸ਼ੀ ਨਾਲ ਲੰਗਰ ਵਰਤਾ ਰਹੇ ਨੇ। ਬਹੁਤ ਸੋਹਣਾ ਮਾਹੌਲ ਆ, ਮਜ਼ਾ ਆ ਗਿਆ ਉੱਚੀ ਉੱਚੀ ਭਜਨ ਸੁਣ ਕੇ। ਤੇ ਦੋਸਤੋ, ਹੁਣ ਹੋ ਗਿਆ ਸ਼ਾਮ ਜੀ ਦਾ ਟਾਈਮ ਤੇ ਮੈਂ ਰੁਕ ਕੇ ਲੈ ਰਿਹਾ ਏ ਘਰ ਵਾਸਤੇ ਫਰੈਸ਼ ਸਬਜ਼ੀ। ਤੇ ਦੇਖੋ ਪਟੜੀ ਮਾਰਕੀਟ ਤੇ ਕਿੰਨੀ ਵਧੀਆ ਸਬਜ਼ੀ ਤੇ ਫਰੂਟ ਲੱਗੇ ਹੋਏ ਨੇ। ਤੇ ਦੋਸਤੋ, ਹੁਣ ਮੈਂ ਲਈ ਘਰ ਵਾਸਤੇ ਥੋੜ੍ਹੀ ਜਿਹੀ ਚੁਣ ਚੁਣ ਕੇ ਵਧੀਆ ਸਬਜ਼ੀ। ਤੇ ਹੁਣ ਦੋਸਤੋ ਆ ਗਿਆ ਮੈਂ ਆਪਣੇ ਪਿੰਡ ਵਾਲੀ ਦੁਕਾਨ ਤੇ ਤੇ ਲਿਆ ਘਰ ਦਾ ਹੋਰ ਨਿੱਕਾ ਨਿੱਕਾ ਸਮਾਨ। ਇਹਨਾਂ ਕੋਈ ਸਮਾਨ ਬਹੁਤ ਵਧੀਆ ਹੁੰਦਾ। ਤੇ ਇਹ ਦੇਖੋ ਦੋਸਤੋ, ਮੈਂ ਲੈ ਕੇ ਆਇਆ ਸ਼ਿਮਲਾ ਮਿਰਚ, ਪਿਆਜ਼ ਤੇ ਥੋੜ੍ਹੇ ਆਲੂ ਤੇ ਥੋੜ੍ਹਾ ਘਰ ਵਾਸਤੇ ਬਿਸਕੁਟ, ਪੱਤੀ, ਇਲਾਇਚੀਆਂ ਵਗੈਰਾ ਤੇ ਸਾਬਣ ਔਰ ਦੁੱਧ ਔਰ ਨਾਲ ਆਪਣੀ ਫੇਵਰਟ ਠੰਡੇ ਦੀ ਬੋਤਲ ਕੋਕ। ਤੇ ਦੋਸਤੋ, ਹੁਣ ਅਸੀਂ ਬੜੇ ਤਸੱਲੀ ਨਾਲ ਤੇ ਸਕੂਨ ਨਾਲ ਬਹਿ ਕੇ ਪੀਣ ਦੇ ਆ ਗਰਮਾ ਗਰਮ ਚਾਹ ਤੇ ਜਸਵਿੰਦਰ ਕੱਟਣ ਲੱਗੀ ਆ ਸਬਜ਼ੀ। ਤੇ ਇੱਧਰ ਚੱਲ ਰਿਹਾ ਸਾਡਾ ਫੇਵਰਟ ਸੀਰੀਅਲ।